ਵੀਡੀਓ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਰਾਤ ਦੇ ਬਚੇ ਹੋਏ ਆਟੇ ਤੋਂ ਚੂਰੀ। ਇਹ ਮੈਂ ਅਸੀਂ ਤੰਦੂਰ 'ਤੇ ਰੋਟੀਆਂ ਪਕਾ ਲਈਆਂ ਸੀ ਵੱਡੇ ਵੱਡੇ ਮਨ, ਅਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਜ਼ ਦੀ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ ਜੀ। ਇਹ ਚੂਰੀ ਖਾਣ ਵਿੱਚ ਬਹੁਤ ਟੇਸਟੀ ਲੱਗਦੀ ਹੈ। ਅੱਜ ਆਪਾਂ ਇਹਨਾਂ ਨੂੰ ਗੁੜ ਗੁੜ ਤੋਂ ਬਣਾ ਕੇ ਤਿਆਰ ਕਰਾਂਗੇ। ਥੋੜ੍ਹੀ ਜਿਹੀ ਵਿੱਚ ਖੰਡ ਵੀ ਪਾਵਾਂਗੇ, ਤੁਸੀਂ ਆਪਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋ ਜੀ। ਲਓ ਜੀ, ਆਪਾਂ ਨੇ ਰੋਟੀਆਂ ਨੂੰ ਗ੍ਰਾਈਂਡ ਕਰ ਲਿਆ। ਤੁਸੀਂ ਚਾਹੋ ਤਾਂ ਹੱਥ ਨਾਲ ਜਾਂ ਹੱਥ ਵਾਲੀ ਮਸ਼ੀਨ ਤੁਹਾਡੇ ਕੋਲ ਹੈਗੀ ਤਾਂ ਤੁਸੀਂ ਉਹਦੇ 'ਚ ਵੀ ਗ੍ਰਾਈਂਡ ਕਰ ਸਕਦੇ ਹੋ, ਪਰ ਬਰੀਕ ਬਰੀਕ ਕਰ ਲੈਣਾ। ਜੇ ਤੁਹਾਡੇ ਕੋਲ ਰੋਟੀਆਂ ਬਚੀਆਂ ਹੋਈਆਂ ਤਾਂ ਤੁਸੀਂ ਉਹ ਲੈ ਸਕਦੇ ਹੋ, ਨਹੀਂ ਜੇ ਆਟਾ ਬਚਿਆ ਹੋਇਆ ਤਾਂ ਉਹ ਲੈ ਸਕਦੇ ਹੋ, ਜਾਂ ਤੁਸੀਂ ਤਾਜ਼ੇ ਤੋਂ ਵੀ ਬਣਾ ਸਕਦੇ ਹੋ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਗਰਮ ਹੋਣੇ ਰੱਖ ਦਿੱਤਾ, ਵਿੱਚ ਪਾ ਤਾ ਲੋੜ ਮੁਤਾਬਕ ਗੁੜ। ਥੋੜ੍ਹਾ ਜਿਹਾ ਗੁੜ ਘੱਟ ਸੀਗਾ ਤੇ ਅਸੀਂ ਥੋੜ੍ਹੀ ਜਿਹੀ ਅੱਜ ਖੰਡ ਵੀ ਪਾਈ। ਤੁਸੀਂ ਇਕੱਲੇ ਗੁੜ ਜਾਂ ਇਕੱਲੀ ਖੰਡ ਦੀ ਵੀ ਬਣਾ ਸਕਦੇ ਹੋ। ਲਓ ਜੀ, ਹੁਣ ਆਪਾਂ ਪੰਜ ਮਿੰਟ ਇਹਨਾਂ ਨੂੰ ਉਬਾਲ ਆਉਣ ਦਿਆਂਗੇ। ਇਹ ਬੜੀ ਹੈਲਥੀ ਅਤੇ ਟੇਸਟੀ ਰੈਸਪੀ ਹੈ, ਸਵੀਟ ਰੈਸਪੀ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਤਾਜ਼ੀਆਂ ਵੀ ਬਣਾ ਕੇ ਖਾ ਸਕਦੇ ਹੋ। ਬਾਕੀ ਜੇ ਬੇਹੀਆਂ ਰੋਟੀਆਂ ਬਚੀਆਂ ਹੋਈਆਂ ਤਾਂ ਉਹਨਾਂ ਦੀ ਵੀ ਬਹੁਤ ਵਧੀਆ ਬਣਦੀ ਹੈ, ਥੋੜ੍ਹੀ ਕ੍ਰਿਸਪੀ ਬਣਦੀ ਹੈ। ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਅਤੇ ਮਿਕਸਰ 'ਚ ਗ੍ਰਾਈਂਡ ਕਰ ਲੈਣਾ ਜਾਂ ਇੱਦਾਂ ਹੀ ਗ੍ਰਾਈਂਡ ਕਰ ਲੈਣਾ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਗੁੜ ਨੂੰ ਪਿਘਲਣ ਦਿਆਂਗੇ ਅਤੇ ਖੰਡ ਨੂੰ ਪਿਘਲ ਲੈਣ ਦਿਆਂਗੇ। ਜਦ ਤੱਕ ਇਹ ਚੰਗੀ ਤਰ੍ਹਾਂ ਘੁਲ ਜਾਏਗੀ ਅਤੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਥਿੱਕ ਕਰਾਂਗੇ, ਥੋੜ੍ਹੀ ਜਿਹੀ ਮਤਲਬ ਕਿ ਆਪਣੇ ਚਾਹਣੀ ਦੀ ਤਰ੍ਹਾਂ ਬਣਾਵਾਂਗੇ ਜਦ, ਅਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੇ। ਅੱਜ ਮੈਂ ਇਹਨਾਂ ਨੂੰ ਸਿੰਪਲ ਬਣਾਉਣ ਬਣਾ ਰਿਹਾ, ਤੁਸੀਂ ਜੇ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟਸ ਵੀ ਪਾ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦੇ। ਇਹ ਕਾਫੀ ਹੈਲਥੀ ਰੈਸਪੀ ਹੈ ਛੋਟੇ ਬੱਚਿਆਂ ਲਈ ਅਤੇ ਇਹ ਗਰਭਵਤੀ ਮਹਿਲਾਵਾਂ ਲਈ ਇਹ ਹੋਰ ਵੀ ਬਹੁਤ ਵਧੀਆ ਹੈ। ਤਾਂ ਪਲੀਜ਼ ਟਰਾਈ ਜ਼ਰੂਰ ਕਰਿਆ ਕਰੋ ਰੈਸਪੀ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਅਤੇ ਸਾਨੂੰ ਸਪੋਰਟ ਕਰਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਉਬਾਲ ਆ ਗਿਆ ਹੈ ਅਤੇ ਆਪਾਂ ਥੋੜ੍ਹਾ ਜਿਹਾ ਇਹ ਹਜੇ ਵੀ ਇਹਦੇ ਵਿੱਚ ਗੁੜ ਬਾਕੀ ਹੈ, ਥੋੜ੍ਹਾ ਜਿਹਾ ਆਪਾਂ ਹੋਰ ਇਹਨੂੰ ਡਿਲਿਊਟ ਹੋਣ ਦਿਆਂਗੇ, ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ, ਕਿਉਂਕਿ ਘਿਓ ਪਾਉਣ ਨਾਲ ਝੱਗ ਝੱਗ ਬਣ ਜਾਂਦੀ ਅਤੇ ਘਿਓ ਗੁੜ ਇੰਨੀ ਛੇਤੀ ਖੁਰਦਾ ਨਹੀਂ, ਅਤੇ ਇਸ ਲਈ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਪਿਘਲਾ ਲਵਾਂਗੇ, ਫਿਰ ਹੀ ਘਿਓ ਪਾਵਾਂਗੇ ਜੀ।
ਇੱਕ ਵਾਰੀ ਫਿਰ ਬੇਨਤੀ ਹੈ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਹੁਣ ਗੁੜ ਲਗਭਗ ਪਿਘਲ ਗਿਆ, ਥੋੜ੍ਹਾ ਜਿਹਾ ਹੈਗਾ, ਇਹਨੂੰ ਵੀ ਆਪਾਂ ਪਿਘਲ ਲੈਣ ਦਿਆਂਗੇ ਤੇ ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਅੱਜ ਦੀ ਇਹ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੋ ਵੀਰ ਭੈਣ ਤੁਹਾਨੂੰ ਤੁਹਾਡੇ ਘਰ ਵਿੱਚ ਰੈਸਪੀਆਂ ਟਰਾਈ ਕਰਨਾ ਚਾਹੁੰਦਾ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਤਾ ਦੇਸੀ ਘਿਓ, ਥੋੜ੍ਹਾ ਜਿਹਾ ਵਿੱਚ ਮੱਖਣ ਵੀ ਸੀਗਾ। ਦੇਸੀ ਘਿਓ ਨਾਲ ਬਹੁਤ ਵਧੀਆ ਟੇਸਟ ਆਉਂਦਾ। ਤੁਹਾਡੇ ਕੋਲ ਜੇ ਨਹੀਂ ਹੈਗਾ ਤਾਂ ਤੁਸੀਂ ਡਾਲਡਾ ਪਾ ਲੈਣਾ, ਪਰ ਪਾਉਣਾ ਜ਼ਰੂਰ ਹੈ। ਇਹਦੇ ਨਾਲ ਬਹੁਤ ਵਧੀਆ ਸੋਫਟਨੈਸ ਆਉਂਦੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ। ਲਓ ਜੀ, ਹੁਣ ਆਪਾਂ ਇੱਕ ਮਿੰਟ ਇਹਨਾਂ ਨੂੰ ਚੰਗੀ ਤਰ੍ਹਾਂ ਪਿਘਲ ਲੈਣ ਦਿਆਂਗੇ, ਘਿਓ ਨੂੰ ਮਿਕਸ ਹੋ ਲੈਣ ਦਿਆਂਗੇ। ਫਿਰ ਆਪਾਂ ਉੱਤੋਂ ਦੀ ਪਾ ਦਾਂਗੇ ਪੀਸੀਆਂ ਹੋਈਆਂ ਜਿਹੜੀਆਂ ਰੋਟੀਆਂ ਦੇ ਟੋਟੇ ਆ ਨਾ, ਆਪਾਂ ਉਹ ਪਾ ਦਿਆਂਗੇ। ਲਓ ਜੀ, ਹੁਣ ਆਪਾਂ ਪਾਤੀ ਵਿੱਚ ਚੂਰੀ ਜਿਹੜੀ ਬਣਾਈ ਹੋਈ ਸੀ, ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤੇ ਇੱਕ ਮਿੰਟ ਦਾ ਸੇਕਾ ਹੋਰ ਲਵਾਵਾਂਗੇ, ਥੋੜ੍ਹਾ ਜਿਹਾ ਮਤਲਬ ਡਰਾਈ ਕਰਾਂਗੇ ਇਹਨੂੰ ਤੇ ਬਸ ਆਪਣੀ ਚੂਰੀ ਬਣ ਕੇ ਬਿਲਕੁਲ ਰੈਡੀ ਹੈ। ਇੱਕ ਵਾਰ ਫਿਰ ਬੇਨਤੀ ਹੈ ਕਿ ਜੋ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਨੂੰ ਸਪੋਰਟ ਕਰਨ ਲਈ। ਹੋਰ ਵੀ ਕਾਫੀ ਨਮਕੀਨ ਨਮਕੀਨ ਦੀਆਂ ਰੈਸਪੀਆਂ ਮੈਂ ਆਪਣੇ ਚੈਨਲ 'ਤੇ ਸ਼ੇਅਰ ਕੀਤੀਆਂ, ਸੌਸਸ ਦੀਆਂ ਰੈਸਪੀ ਸ਼ੇਅਰ ਕੀਤੀਆਂ ਅਤੇ ਹੋਰ ਵੀ ਕਾਫੀ ਨਿਊ ਆਉਣ ਵਾਲੀਆਂ ਵੀਡੀਓ ਦੇਖਣ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਜੀ। ਲਓ ਜੀ, ਚੂਰੀ ਸਾਡੀ ਬਣ ਕੇ ਬਿਲਕੁਲ ਰੈਡੀ ਹੈ। ਹੁਣ ਮੈਂ ਤੁਹਾਨੂੰ ਕੱਢ ਕੇ ਬਾਹਰ ਦਿਖਾਊਂਗਾ ਕੌਲੀ ਵਿੱਚ ਥੋੜ੍ਹੀ ਜਿਹੀ। ਬਹੁਤ ਹੀ ਲਾਜਵਾਬ ਬਣੀ ਸੀਗੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟਸ ਪਾ ਸਕਦੇ ਹੋ ਥੋੜ੍ਹੇ ਜਿਹੇ, ਸੌ ਚਾਹੋ ਤਾਂ ਸੌਂਫ, ਇਲਾਇਚੀ, ਕੁਝ ਵੀ ਬਾਕੀ ਹੋਰ ਡਰਾਈ ਫਰੂਟ ਪਾ ਸਕਦੇ ਹੋ। ਮੈਂ ਅੱਜ ਪਲੇਨ ਹੀ ਬਣਾਈ ਹੈ। ਬਾਕੀ ਸੌਂਫ ਅਤੇ ਹਰੀ ਇਲਾਇਚੀ ਇਹਦੇ ਵਿੱਚ ਬਹੁਤ ਹੀ ਵਧੀਆ ਟੇਸਟ ਦਿੰਦੀ ਹੈ ਜੀ। ਲਓ ਜੀ, ਚੂਰੀ ਬਣ ਕੇ ਰੈਡੀ ਹੈ।
ਇਹ ਮੂੰਹ ਪੱਕੇ ਹੋਣ 'ਤੇ ਆਪਾਂ ਇਹਨੂੰ ਦੁੱਧ ਨਾਲ ਖਾ ਸਕਦੇ ਹਾਂ। ਇਹ ਕਾਫੀ ਰਾਹਤ ਦਿੰਦੀ ਹੈ ਕਿਉਂਕਿ ਇਹ ਰੋਟੀ ਦੇ ਮੁਕਾਬਲੇ ਕਾਫੀ ਵਧੀਆ ਸੋਫਟ ਬਣਦੀ ਹੈ। ਪਹਿਲੇ ਜ਼ਮਾਨਿਆਂ 'ਚ ਲੋਕ ਬਹੁਤ ਜ਼ਿਆਦਾ ਬਣਾਉਂਦੇ ਹੁੰਦੇ ਸੀਗੇ ਚੂਰੀ।